ਬੀਤੀ ਦਿਨ ਦੇਰ ਦਾਤ ਹਲਕਾ ਡੇਰਾ ਬਾਬਾ ਨਾਨਕ ਦਾ ਪੁਲਸਥਾਨਾ ਕੋਟਰੀ ਸੂਰਤ ਮੱਲੀ ਅੰਦਰ ਪਿੰਦੇ ਪਿੰਡ ਤਹਿਮਾ ਬਾਦਵਜ ਟਰੈਕਟਰ ਤੇ ਉੱਚੀ ਆਵਾਜ਼ ਵਿੱਚ ਅਸਲੀਲ ਗਾਣੇ ਲਗਾਉਂਦੇ ਰੋਕਰ ਦੇ ਟਰੈਕਟਰ ਚੱਲ ਕੇ ਨੌਜਵਾਨ ਇੱਕ ਬਜ਼ੁਰਗ ਔਰਤਾਂ ਤੇ ਉਸ ਦੇ بیٹے ਨੂੰ ਬੁਰੀ ਤਰ੍ਹਾਂ ਕੁੱਟਲ ਦਿੱਤਾ ਗਿਆ ਜਿਸ ਦੇ ਜੋ ਬਜ਼ੁਰਗ ਮੈਲਾ ਹਰਜੀਤਪੁਰ ਦੀ ਮੌਕੇ ਤੇ ਮੌਤ ਹੋ ਗਈ ਅਤੇ ਉਸ ਦਾ ਬੇਟਾ ਨੁਸਾਨ ਸੰਗ ਜ਼ਖਮੀ ਹੋ ਗਿਆ ਪੁਲਸਥਾਨਾ ਕੋਟਰੀ ਸੂਰਤ ਮੱਲੀ ਵੱਲੋਂ ਜ਼ਖਮੀ ਨੌਜਵਾਨ ਦੇ ਬਿਆਨ ਦਰਜ ਕਰ 6 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਐਸਐਚਓ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਇੱਕ ਟਰੈਕਟਰ ਚਾਲਕ ਵਿਜੇਪਾਲ ਸਿੰਘ ਪਲਾਟ ਵਿੱਚ ਮਿੱਟੀ ਪਾਰਿਆ ਸੀ ਇਸ ਦੌਰਾਨ ਉਸਨੇ ਟਰੈਕਟਰ ਉੱਪਰ ਉੱਚੀ ਆਵਾਜ਼ ਵਿੱਚ ਗਾਣੇ ਲਗਾਏ ਹੋਏ ਸਨ ਇਸੇ ਦੌਰਾਨ ਡੈਕਰੀ ਆਵਾਜ਼ ਘਟਾਹਣ ਜੀ ਹਰਜੀਤ ਕੌਰ ਅਤੇ ਨਿਸ਼ਾਨ ਸਿੰਘ ਮਾਪੋਤੇ ਟਰੈਕਟਰ ਚੜਾ ਦਿੱਤਾ ਜਿਸ ਦੇ ਦੌਰਾਨ ਮੇਲਾ ਦੀ ਮੌਕੇ ਤੇ ਮੌਤ ਹੋ ਗਈ ਅਤੇ ਉਸਦਾ ਬੇਟਾ ਨਿਸ਼ਾਨ ਸਿੰਘ ਜਖਮੀ ਹੋ ਗਿਆ ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਕੋਰ ਦਸਪੁਰ ਦਖਲ ਕਰਵਾਇਆ ਗਿਆ ਹੈ ਅਤੇ ਉਸਦੇ ਬਿਆਨ ਦਰਜ ਕਰਕੇ ਕਿ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਨੂੰਨੀ ਕਾਰਵਾਈ ਆਰੰਭ ਕੀਤੀ ਹੈ ਉਧਰ ਪੀਤ ਪਰਵਾਰ ਨੇ ਦੂਤੀਨ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਬਿਊਰੋ ਰਿਪੋਰਟ ਅਲ ਪੰਜਾਬ نیوز ਰਨਨ ਨਿਸ਼ਾਨ ਸਿੰਘ ਜੀ ਤੇ ਅਹੀਂ ਸਾਢੇ 10 ਵਜੇ ਦੀ ਗੱਲ ਆ ਉਥੇ ਮਿੱਟੀ ਪੈਰੇਜ ਲਾ ਕੇ ਪlant ਦੇ ਵਿੱਚ ਜੋ ਕਿ ਨਵੀਆਂ ਨੀਆਂ ਪੁੱਟੀਆਂ ਸੀ ਧਰੀਆਂ ਸੀ ਉਹਨਾਂ ਨੇ ਤੇ ਉਥੇ ਮੁੰਡੇ ਜੋ ਕਿ ਬੜੀ ਹੁੱਲੜ ਭਾਜੀ ਕਰ ਰਹੇ ਸੀ ਤੇ ਰਾਤ ਉਹਨਾਂ ਨੇ 10 ਵਜੇ ਗੰਦੇ ਕਾਣੀ ਲਾਏ ਗੰਦੇ ਗਾਣੇ ਲਾਇਆ ਤੇ ਸਾਡਾ ਨਜ਼ਦੀਕ ਹੀ ਚਾਚੇ ਦਾ ਘਰ ਆ ਜਿੱਥੇ ਉਹ ਉਹਨਾਂ ਦੀ ਇੱਕ ਜਵਾਨ ਬੇਟੀ ਆ ਤੇ ਨੌਵਾਂ ਰਹਿੰਦੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਯਾਨੀ ਕਿ ਰਕਣ ਦੀ ਕੋਸ਼ਿਸ਼ ਕੀਤੀ ਵੀ ਗੰਦੇ ਗਾਣੇ ਨਾ ਲਾਓ ਤੇ ਇਸੇ ਵਜ੍ਹਾ ਦੇ ਵਿੱਚ ਉਹਨਾਂ ਨੇ ਕੀਤਾ ਵੀ ਤੁਹਾਡੇ ਤੇ ਟਰੈਕਟਰ ਚੜਾਤਾ ਤੇ ਮੈਨੂੰ ਮੈਨੂੰ ਤੇ ਮੇਰੀ ਮਾਤਾ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਪਰ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਬਚਾ ਗਿਆ ਤੇ ਮਾਤਾ ਦੀ ਜਾਨ ਵੀ ਮੇਰੇ ਸਾਹ ਲੱਗਤੇ ਲੱਗੇ ਸਾਰੇ ਬੰਦੇ ਤੇ ਇੱਕ ਮੁੰਡਾ ਮਗਦਾਰ ਤੇ ਜਿਹੜਾ ਬੈਠਾ ਹੈ ਉਹ ਸਾਡੇ ਪਿੰਡ ਦਾ ਹੈ ਬਾਕੀ ਮੈਨੂੰ ਉਹ ਮੁੰਡੇ ਦਾ ਨਹੀਂ ਪਤਾ ਜਿਹੜਾ ਟਰੈਕਟਰ ਚਲਾ ਰਿਹਾ ਠੀਕ ਕੋਲੇ ਮਿੱਟੀ ਸਾਡੇ ਚਾਚਾ ਜੀ ਦੇ ਘਰ ਦੇ ਨੇੜੇ ਦੀ ਜੀ ਕਿ ਪਲਾਟ ਉੱਥੇ ਪਾਰੇ ਕਾਹ ਕਰਵਾ ਗਾਰੇ ਕਮੇਟੀ ਕੋਲ ਤੇ ਕਹਿਣੀ ਪੈਣੀ ਆ ਮਰੀ ਮਾ ਮਾ ਸਾਰਾ ਸਾਡਾ ਪਿੰਡ ਤਸੀਲ ਦੇ ਦਾ ਪਾਬਾ ਨਾਨਕ ਤੇ ਡਿਸਟ੍ਰਿਕਟ ਗੁਰਦਾਸਪੁਰ ਮਾਤਾ ਦੇ ਕੋਟੇ ਤੇ ਸਰ ਮਾਤਾ ਮੇਰੇ ਤੋਂ ਥੋੜੀ ਐਸਾੜੀ ਲਿਫਟ ਸਾਈਡ ਤੇ ਮੈਂ ਰਾਈਟ ਸਾਈਡ ਹੁੰਦਾ ਤੇ ਮੈਂ ਮਾਤਾ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਪਰ ਉਹ ਟਰੈਕਟਰ ਦੀ ਓਵਰ ਸਪੀਡ ਕਰਨ ਦੀ ਨਹੀਂ ਗੱਲ ਬਣੀ ਮਾਤਾ ਜੀ ਦੇ ਸਿਰ ਦੇ ਵਿੱਚ ਬੰਪਰ ਵੱਜ ਜਾਣ ਦਾ ਜੱਥ ਹੋ ਗਿਆ ਮੰਗਦੇ ਤੇ ਪ੍ਰਸ਼ਾਸਨ ਕੋ ਇਹੋ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਏ ਦੀ ਬੈਠੀ ਉਹਨਾਂ ਕੀ ਪ੍ਰਸ਼ਾਸਨ ਦਾ ਧੰਨਵਾਦ ਆ ਜੇ ਸਾਨੂੰ ਇਨਸਾਫ ਮਿਲੇਗਾ ਇਹ ਜੋ ਉੱਥੇ ਕਜੀਤ ਸਿੰਘ ਦਾ ਪਲਾਟ ਹੈ ਹਰੀਮਾਬਾਦ ਦੇ ਵਿੱਚ ਤੇ ਕੱਲ 10:30 ਜਾਨਾ ਵਜੇ ਦੇ ਕਰੀਬ ਇਨਸੀਡੈਂਟ ਹੋਇਆ ਸੀਗਾ ਟਰੈਕਟਰ ਸੀਗਾ ਇੱਕ ਟਰੈਕਟਰ ਤੇ ਉਹਨੂੰ ਚਲਾ ਰਿਆ ਸੀਗਾ ਵਿਜੇਪਾਲ ਸਿੰਘ ਵਿਜੇਪਾਲ ਸਿੰਘ ਦਾ ਚਲਾ ਰਿਆ ਸੀ ਤੇ ਉਹਨੇ ਇੱਕ ਲੇਡੀ ਦਾ ਉੱਥੋਂ ਦੀ ਹਰਜੀਤ ਕੌਰ ਉਮਰ 60 ਸਾਲ ਉਸ ਟਰੈਕਟਰੋਂ ਨੇ ਉਹਨੂੰ ਜਿੱਥੋਂ ਦੀ ਚੜਾ ਦਿੱਤਾ ਹੈ ਸਿਰਫ ਇੱਕ ਡੈੱਕ ਦਾ ਰੌਲਾ ਸੀਗਾ ਕਿਤੇ ਉਹ ਪਲਾਸਟਿਕ ਮਿੱਟੀ ਪੈ ਰਹੀ ਸੀ ਜਿੱਥੇ ਤੇ ਇਹਨਾਂ ਨੇ ਹਰਜੀਤਪੁਰ ਦੇ ਢੇਰ ਦੇ ਲੜਕੇ ਨਿਸ਼ਾਨ ਸਿੰਘ ਨੇ ਕਿ ਜਿਹੜੇ ਇਹਨਾਂ ਦੇ ਸਮਾਪਤੀਗੋਣ ਕਿਹਾ ਵੀ ਜਿਹੜੀ ਇਹਦੇ ਵਿੱਚ ਆਪਣਾ ਡੈੱਕ ਦੀ ਆਵਾਜ਼ ਆਉਂ ਸਾਊਂਡ ਘੱਟ ਕਰ ਲੋ ਲੇਕਿਨ ਉਹਨਾਂ ਨੇ ਇਹ ਗੱਲ ਦਾ ਬੁਰਾ ਮਲਾਇਆ ਵੀ ਅਸੀਂ ਤੇ ਟਰੈਕਟਰ ਦੇ ਪੈਸੇ ਖਰਚੇ ਆ ਤੇ ਅਸੀਂ ਇਸ ਕਰਕੇ ਨਹੀਂ ਖਰਚੇ ਵੀ ਇਹ ਸਾਊਂਡ ਘੱਟ ਕਰੀਏ ਉਹ ਇਹਨਾਂ ਦੀ ਗੱਲ ਤੋਂ ਉੱਤੋਂ ਲੈ ਕੇ ਆਪ ਵਿਚ ਮਾੜੇ-ਮੋٹے ਨੌਕਚੋਕ ਹੋ ਗੀ ਤੇ ਜਿਹੜੇ ਉੱਥੇ ਪਲਾਟ ਦੇ ਵਿੱਚ ਹੋਰ ਵੀ ਦੋ ਟਰੈਕਟਰ ਵਾਲੇ ਖਲੋਤੇ ਜਿਹੜੇ ਮਿੱਟੀ ਪਾ ਰਹੇ ਸੀ ਰਾਤ ਕਰੀਬ 11 ਵਜੇ ਦੇ ਲਗਭਗ ਤੇ ਉਹਨਾਂ ਨੇ ਆਪਣੇ ਤੀਸਰੇ ਸਾਥੀ ਨੂੰ ਕਹਿ ਦਿੱਤਾ ਵੀ ਅੱਜ ਇਹ ਲੇਡੀਜ਼ ਦਾ ਆਪਣਾ ਜਿਹੜਾ ਨਿਸ਼ਾਨ ਸਿੰਘ ਆ ਤੇ ਜਿਹੜਾ ਇਹਦਾ ਕੋਈ ਬੱਚ ਕੇ ਨਾ ਜਾਵੇ ਇਹਨਾਂ ਦੇ ਪਰਿਵਾਰ ਨਾਲ ਤੇ ਇਹ ਉਧਰੋਂ ਪਿੰਡ ਰਿਮਾ ਬਾਦਲੇ ਸਾਈਡ ਤੋਂ ਆਏ ਆ ਤੇ ਇਹਨਾਂ ਨੇ ਜਿਹੜਾ ਹੈਗਾ ਲੇਡੀਜ਼ ਉੱਤੇ ਜਿਹੜਾ ਚੜਾ ਦਿੱਤਾ ਵਾ ਟਰੈਕਟਰ ਜਿਹਦੇ ਨਾਲ ਲੇਡੀ ਹਰਜੀਤ ਕੌਰ ਦੀ ਆ ਜਿਹੜੀ ਮੌਕੇ ਤੇ ਮਾਮਤ ਹੋ ਗਈ ਆ ਤੇ ਉਹਦਾ ਲੜਕਾ ਨਿਸ਼ਾਨ ਸਿੰਘ ਆ ਜਿਹੜਾ ਉਸੇ ਵੇਲੇ ਹਸਪਤਾਲ ਬਰਦਾਸਰ ਵਿਖੇ ਜਿਹੜੇ ਇਲਾਜ ਆ ਜਿਹਦਾ ਅੱਜ ਅਸੀਂ ਆਪਣਾ ਬਿਆਨ ਲੈਣ ਆਏ ਆ ਤੇ ਬਿਆਨ ਲੈ ਕੇ ਜਿਹੜਾ ਅਕਿਊਜ਼ ਪਰਸਨ ਆ ਉਹਨਾਂ ਦੇ 302 ਦੇ ਰਿਗਾਰਡਿੰਗ ਅੱਜ ਜਿਹੜਾ ਐਫਐਨ ਲੌਂਚ ਕਰਤੀ ਆ ਤੇ ਜਲਦੀ ਜਿਹੜੇ ਇਹ ਜਿਊਜ਼ ਦਾ ਉਹ ਆਪਣੇ ਦਰਕਾਰ ਹੋ ਜਾਣਗੇ ਸੋ ਕਿੰਨੇ ਬੰਦੇ ਲੁੱਟੇ 6 ਬੰਦਿਆਂ ਦੇ ਖਿਲਾਫ ਹੋਏ ਸੋ ਅਗਲੀ ਦੁਤੀਸ਼ਕੀ ਇੱਥੇ ਜਾਰੀ ਜਿਹੜੇ ਡੈੱਡ ਬੋਡੀ ਤੁਸਕਾਰ ਕੀਤਾ ਜਾ ਰਿਹਾ ਜਿਹੜਾ ਡੈੱਡ ਬੋਡੀ ਆ ਉਹਦਾ ਪੋਸਟਮਾਰਟਮ ਕਰਾ ਕੇ ਤੇ ਉਹ ਜਿਹੜੇ ਉਹਨਾਂ ਦੇ ਅਸਲ ਵਾਰਸਾਂ ਉਹਨਾਂ ਦੀ ਸਪੁੱਧ ਕਰ ਰਹੇ ਆ